ਮੇਰੀ ਗੱਲ ਸੁਣ ਲਾ ਵੀਰੋ, ਕੋਈ ਪੁੱਛੂਗਾ ਨਾ, ਇਹੋ ਹੀ ਕਹਿਣਾ ਵਾ ਵੀ ਡਾਕਟਰ ਨਹੀਂ ਟੱਕਰਿਆ। ਉਹਨਾਂ ਆਖਣਾ ਹੱਥ 'ਚ ਦਵਾਈ ਨਹੀਂ ਲਿਆਂਦੀ, ਕਹਿਣਾ ਡਾਕਟਰ ਹੀ ਨਹੀਂ ਟੱਕਰਿਆ। ਚੰਗਾ, ਦੱਸੀ ਨਾ ਤੇ
ਤੂੰ ਨਾ ਘਰ ਗੱਲ ਕਰੀ, ਮੇਰੀ ਨੂੰਹ ਨੇ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ।
ਅੱਛਾ, ਚੱਲ ਚੱਲ ਜਾ ਘਰ ਤੂੰ, ਹੁਣ ਮੈਂ ਘਰ ਜਾਨੀ ਆ। ਮੈਂ ਕਹੂੰਗੀ ਅੱਜ ਨਾ ਡਾਕਟਰ ਨੀ ਟੱਕਰਿਆ, ਕਹਿੰਦਾ ਸ਼ਨੀਵਾਰ ਆਇਓ, ਫਿਰ ਸ਼ਨੀਵਾਰ ਫੇਰ ਬਾਬੇ ਦੇ ਜਾਣਾ ਹੀ ਓ। ਜੈ ਹੋ ਬਾਬਿਆਂ ਦੀ।
ਭੈਣ ਹੰਸੋ।
ਹਾਂ ਭੈਣ।
ਵੇਖ ਲੈ, ਤੈਨੂੰ ਮੈਂ ਪੱਕੀ ਕਰਤੀ ਓ, ਗੱਲ ਨਾ ਨਿਕਲੇ ਬਾਹਰ।
ਨਾ ਨਾ ਨਾ, ਗੱਲ ਤੇਰੇ ਮੇਰੇ ਕੋਲ ਹੀ ਆ।
ਗੱਲ ਕਰੀ ਨਾ ਆਪਣੀ ਨੂੰਹ ਆਹੋ।
ਗੱਲ ਨਹੀਂ ਕੀਤੀ ਜਾਂਦੀ। ਤੇਰਾ ਘਰ ਵਿੱਚ ਤੇਰੀ ਨੂੰਹ ਵੀ ਸੁਧਰ ਜੂਗੀ ਤੇ ਮੇਰੀ ਵੀ ਸੁਧਰ ਜੂਗੀ।
ਆਹੋ।
ਇਹਨਾਂ ਤੇ ਕਿਤੇ ਜਾਨ ਹੀ ਸੂਲੀ ਟੰਗੀ, ਕਿਤੇ ਨੱਕ 'ਚ ਨਕੇਲ ਹੀ ਪਾਇਆ, ਕਿਹੋ ਜਿਹੀਆਂ ਕਲਜੋਗਣਾਂ ਵਿਆਹ ਕੇ ਲਿਆਂਦੀਆਂ ਆਪਾਂ।
ਸੂਲੀ ਤੇ ਟੰਗੀ ਆ। ਆਹੋ, ਤੂੰ ਹੁਣ ਗੱਲ ਨਾ ਕਰੀ ਚੰਗਾ। ਆਹ।
ਨਹੀਂ, ਮੈਂ ਤਾਂ ਨਹੀਂ ਕਰਦੀ। ਜੇ ਤੈਨੂੰ ਕਿਤੇ ਮੇਰਾ ਮੁੰਡਾ ਜਾਂ ਨੂੰਹ ਪੁੱਛਣ ਆਊਗੀ ਨਾ, ਤੇ ਕਵੀਂ ਉਹ ਡਾਕਟਰ ਨਹੀਂ ਮਿਲਿਆ ਤੇ ਕਹਿੰਦੇ ਸ਼ਨੀਵਾਰ ਆਉਣਾ ਵਾ।
ਡਾਕਟਰ ਨਹੀਂ ਟੱਕਰਿਆ ਸਾਨੂੰ ਕਿ। ਆਹੋ।
ਨਾਲੇ ਸ਼ਨੀਵਾਰ ਬਾਬਿਆਂ ਦੇ ਫੇਰ ਜਾਵਾਂਗੇ। ਚੰਗਾ, ਪਤਾ ਕਿਉਂ ਵੇਲਾ ਸਾਰੀ ਗੱਲ ਤੇ ਸੱਚ ਦੱਸੀ ਉਹਨੇ।
ਸੱਚ ਹੀ ਸੱਚ।
ਹਾਂ, ਚੰਗਾ। ਵੇਲਾ ਬਾਬੇ ਨੇ ਸੱਚ ਹੀ ਗੱਲ ਦੱਸੀ ਆ। ਇਹਨੇ ਪੱਕਾ ਹੀ ਨਹੀਂ ਵੱਸ ਕਰਾਇਆ, ਤਾਂ ਹੀ ਨਹੀਂ ਕਿਤੇ ਮੇਰੇ ਵੱਲ ਦੀ ਗੱਲ ਕਰਦਾ। ਇਹਨੂੰ ਅੱਜ ਤੈਨੂੰ ਤੇ ਰਾਹ ਪਾਊਂ ਮੈਂ ਚੱਜ ਨਾਲ, ਵੇਖੀਂ। ਹੈਂ, ਤੂੰ ਜਿਹੜਾ ਤੇ ਮਗਰ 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 ਫਿਰਦਾ ਨਾ, ਵੇਖੀਂ ਪੁੱਤਰਾ, ਤੈਨੂੰ ਮੈਂ ਨਾ ਰਾਹ ਪਾਇਆ ਤੇ ਤਾਂ ਕਹੀਂ। ਕੋਈ ਨਹੀਂ, ਜਾਣਾ ਸ਼ਨੀਵਾਰ ਫੇਰ ਮੈਂ, ਤੈਨੂੰ ਨੱਥ ਪਵਾ ਕੇ ਆਉਂਗੀ। ਹਾਏ, ਬੂਹਾ ਨਹੀਂ ਖੁੱਲਣ ਦਿਆ। ਮੈਂ ਵੇਖਾਂ, ਮਾਤਾ ਆ ਗਈ ਆ।
ਵੇਖੋ।
ਮਾਤਾ ਆ ਗਈ ਜੇ। ਆਹੋ, ਆ ਜਾਓ, ਵੇਖੀਏ।
ਲਿਆਓ ਭਲਾ, ਮੈਂ ਪੁੱਛਾਂ ਮਾਤਾ ਨੂੰ ਕਿੱਥੇ ਗਈ, ਜੇ ਜਾਣਾ ਹੈ ਤੇ ਮੇਰੇ ਨਾਲ ਚੱਲ।
ਨਹੀਂ, ਬੜੀ ਬੈਠੀ ਹੋਣੀ ਅੰਦਰ ਮੁੰਡੇ ਲਾਗੇ। ਮੈਂ ਤੇ ਪਾਣੀ ਪੀਵਾਂ, ਇਹਦੇ ਕੋਲ ਮੰਗਿਆ ਤੇ ਮੈਂ ਵੀਹ ਵੀਹ ਗੱਲਾਂ ਕਰਨੀਆਂ। ਹਾਂ, ਤੇ ਰਾਹ 'ਚ ਪਾਣੀ ਵੀ ਨਹੀਂ ਕਿਤੇ। ਬੈਠੇ ਅੰਦਰ, ਉਹਨਾਂ ਕੀ ਕਰਨਾ, ਚੰਗਾ ਇਹਨਾਂ ਨੂੰ ਪਤਾ ਨਹੀਂ ਲੱਗਾ। ਆਪੇ ਪਾਣੀ ਪੀ ਲਿਆ ਫੜ ਕੇ। ਘੜੀ ਪੱਖੇ ਥੱਲੇ ਬਵਾਂ, ਵੀਰੋ ਨੇ ਆ ਜਾਣਾ। ਹਾਏ ਰੱਬ ਜੀ। ਗਰਮੀ ਬੜੀ, ਪੱਖੀ ਪਤਾ ਨਹੀਂ ਕਿੱਥੇ ਰੱਖਤੀ ਇਹਨਾਂ ਨੇ।
ਮਾਤਾ, ਕਿੱਥੋਂ ਆਈ ਆ? ਅੱਜ ਤੇ ਤੂੰ ਆਪੇ ਪਾਣੀ ਫੜ ਕੇ ਪੀ ਲਿਆ।
ਲੈ ਦੱਸ, ਮੈਂ ਕਿੱਥੋਂ ਆਉਣਾ ਸੀ? ਮੈਂ ਤੇ ਉਹ ਦਵਾਈ ਲੈਣ ਗਈ ਗੋਡਿਆਂ ਪੀੜਾਂ ਦੀ। ਤੇ ਪਾਣੀ ਮੈਂ ਕਿਹਾ ਚੱਲ ਤੂੰ ਸੁੱਤੀ ਆਂ, ਤੈਨੂੰ ਕੀ ਆਖਣਾ, ਮੈਂ ਆਪੇ ਇੱਥੇ ਪਾਣੀ ਪਿਆ ਏ ਗੜਵੀ ਚ, ਪੀ ਲਿਆ ਵਾ। ਫਿਰ ਕੀ ਹੋ ਗਿਆ ਪੀ ਲਿਆ ਤੇ? ਕਿਹੜੀ ਨੇਰੀ ਆ ਗਈ ਆ?
ਕਿੱਥੇ ਦਵਾਈ ਤੇਰੀ? ਦਵਾਈ ਵਿਖਾ ਹਾਂ ਭਲਾ, ਕਿਹੜੀ ਦਵਾਈ ਲੈ ਕੇ ਆਈ ਆ?
ਉਹ ਦਵਾਈ ਨਾ ਡਾਕਟਰ ਨਹੀਂ ਮਿਲਿਆ, ਡਾਕਟਰ ਕਹਿੰਦਾ ਸ਼ਨੀਵਾਰ ਆਇਓ, ਫਿਰ ਅਸੀਂ ਦਵਾਈ ਲਿਆਂਦੀ ਨਹੀਂ, ਐਵੇਂ ਕਿਰਾਇਆ ਹੀ ਭਾੜਾ ਪੁੱਟਿਆ, ਦਵਾਈ ਲਿਆਂਦੀ ਨਹੀਂ।
ਮਾਤਾ, ਕਿੱਥੇ ਗਈ ਸੀ ਤੂੰ? ਦੱਸ ਕੇ ਨਹੀਂ ਜਾ ਸਕਦੀ?
ਲੈ ਪੁੱਤ, ਮੈਂ ਕਿੱਥੇ ਜਾਣਾ ਵਾ? ਮੈਂ ਤੇ ਗੋਡੇ ਪੀੜਾਂ ਦੀ ਦਵਾਈ ਲੈਣ ਗਈ, ਮੈਂ ਕਿਹੜਾ ਕਿਤੇ ਫਿਰਨ ਗਈ ਸੀ, ਹੈਂ?
ਤੇ ਜੇ ਜਾਣਾ ਹੈ ਤੂੰ ਦੱਸ ਦਿੰਦੀ, ਮੈਂ ਤੈਨੂੰ ਮੋਟਰਸਾਈਕਲ ਤੇ ਲੈ ਜਾਂਦਾ।
ਤੇ ਲੈ ਮੈਂ ਕਿਹਾ ਤੁਸੀਂ ਵਾਂਢੇ ਆਏ, ਥੱਕੇ ਆਏ ਸੀ, ਮੈਂ ਤਾਂ ਕਰਕੇ ਚੱਲ ਗਈ ਵੀ ਚੱਲ ਕੀ ਕਹਿਣਾ ਵਾ।
ਉਹ ਜੀ ਭੀਰੋ ਚਾਚੀ ਜਿਹੜੀ ਤੁਹਾਨੂੰ ਰੋਜ਼ ਲੈ ਕੇ ਤੁਰੀ ਰਹੀ, ਤੁਸੀਂ ਵੀ ਉਹਨਾਂ ਦੇ ਮਗਰ ਲੱਗ ਕੇ ਜਿੱਥੇ ਮਰਜ਼ੀ ਚੱਲ ਜਾਂਦੇ ਹੋ, ਜਿੱਦਾਂ ਉਹ ਤੁਹਾਨੂੰ ਕਹਿੰਦੀ ਉਦਾਂ ਹੀ ਤੁਸੀਂ ਤੁਰੇ ਰਹਿੰਦੇ ਹੋ।
ਤੇ ਮੈਂ ਤੈਨੂੰ ਪੁੱਤ ਕੀ ਆਖਣਾ ਸੀ, ਤੂੰ ਤੇ ਉਹਨੂੰ ਨਾਲ ਲੈ ਕੇ ਡੋਲ ਹੀ ਨਿਕਲ ਗਿਆ, ਤੂੰ ਮੈਨੂੰ ਕਿੱਥੇ ਖੜਨਾ ਸੀ, ਹੈਂ? ਜੇ ਤੈਨੂੰ ਮੈਂ ਭੈਣ ਕੋ ਜਾਣ ਨੂੰ ਕਿਹਾ ਕਿਤੇ ਤੂੰ ਤਾਂ ਨਹੀਂ ਧਿਆਨ ਦਿੱਤਾ, ਤੇ ਤੂੰ ਮੇਰੇ ਨਾਲ ਚੱਲ ਜਾਣਾ ਸੀ? ਦੱਸ ਪਹਿਲਾਂ ਮੈਨੂੰ।
ਤੁਸੀਂ ਕਹਿੰਦੇ ਤੇ ਸਹੀ ਮੈਨੂੰ ਇੱਕ ਵਾਰੀ ਵੀ, ਮੈਂ ਤੁਹਾਡੇ ਨਾਲ ਭਲਾ ਗਾਂਹ ਜਾਂਦਾ।
ਜਦੋਂ ਕਿਹਾ ਤੇ ਹੈ ਹੀ ਭੈਣ ਕੋ ਜਾਣਾ, ਤੂੰ ਇੱਕ ਵਾਰੀ ਨਾਂ ਲਿਆ ਵੀ ਚੱਲ ਸਾਡੀ ਭੈਣ ਦੁਖੀ ਹੈ ਤੇ ਚੱਲ ਮਾਂ ਭੈਣ ਵੱਲ ਚੱਲੀਏ, ਤੂੰ ਉਹਨੂੰ ਨਾਲ ਲੈ ਕੇ ਚੱਲ ਗਿਆ, ਹੈਂ? ਇੱਕ ਵਾਰੀ ਨਹੀਂ ਤੂੰ ਕਿਹਾ, ਮੁੜ ਕੇ ਤੇ ਦੱਸ ਕੇ ਗਿਆ ਮੈਨੂੰ ਕਿੱਥੇ ਚੱਲਿਆ, ਤੈਨੂੰ ਮੈਂ ਕਿੱਦਾਂ ਕਹਿੰਦੀ, ਹੈਂ? ਮੁੜ ਕੇ ਤੁਸੀਂ ਕਸੂਰ ਮਾਵਾਂ ਤੇ ਕੱਢਣਾ, ਆਪਣੇ ਤੁਸੀਂ ਕਸੂਰ ਨਹੀਂ ਮਿੱਥਣੇ। ਤੇ ਤੁਸੀਂ ਮਾਵਾਂ ਨੂੰ ਪੁੱਛਦੇ ਗਿੱਛਦੇ ਨਹੀਂ, ਜਿੱਧਰ ਨੂੰ ਮੂੰਹ ਕਰਦੇ ਨਿਕਲਦੇ ਤੁਰ ਪੈਂਦੇ ਤੁਸੀਂ। ਕੱਲ ਨੂੰ ਤੁਸੀਂ ਕਸੂਰ ਮਾਵਾਂ ਤੇ ਕੱਢਣਾ। ਮਾਵਾਂ ਨਹੀਂ ਚੰਗੀਆਂ, ਮਾਵਾਂ ਨਹੀਂ ਚੰਗੀਆਂ, ਗੱਲ ਇੱਥੇ ਆ ਜਾਂਦੀ, ਮਾਵਾਂ ਨਹੀਂ ਚੰਗੀਆਂ। ਤੁਸੀਂ ਨਹੀਂ ਆਪਣੇ ਪੈਰਾਂ ਤੇ ਪਾਣੀ ਪੈਣ ਦੇਣਾ। ਮੈਂ ਦਵਾਈ ਲੈਣ ਗਈ, ਮੈਂ ਕਿਤੇ ਨਹੀਂ ਗਈ। ਜਾ, ਮੇਰਾ ਸਿਰ ਨਾ ਖਾ, ਜਾ ਜਾ ਕੇ ਰੈਸਟ ਕਰੋ ਜਾ ਕੇ। ਮੈਂ ਦਵਾਈ ਲੈਣ ਗਈ।
ਮਾਤਾ ਦੇ ਹੌਲ ਪੈਣ ਲੱਗ ਪੈਣੇ। ਵੇਖ ਲਓ, ਉਹਨੇ ਮੇਰਾ ਨਾਂ ਲਾਤਾ ਕਿ ਉਹ ਲੈ ਕੇ ਗਈ ਜੀ।
ਨਹੀਂ, ਮੈਨੂੰ ਕਾਹਦੇ ਹੌਲ ਪੈਣੇ? ਜੇ ਲੈ ਕੇ ਗਈ ਆ ਤੇ ਮੈਂ ਫੇਰ ਹੀ ਕਿਹਾ, ਤੂੰ ਮੈਨੂੰ ਇੱਕ ਵਾਰ ਦੱਸ ਕੇ ਗਈ ਕਿੱਥੇ ਚੱਲੀ ਮੈਂ, ਹੈਂ?
ਤੁਹਾਡੇ ਮੁੰਡੇ ਨੇ ਮੈਨੂੰ ਕਿਹਾ ਸੀ ਕਿ ਚੱਲ ਚੱਲੀਏ ਘੁੰਮਣ।
ਉਧਰ ਭੈਣ ਇੰਨੀ ਦੁਖੀ ਨਨਾਣ ਤੇਰੀ, ਉਧਰ ਨਹੀਂ ਤੂੰ ਧਿਆਨ ਕੀਤਾ, ਫਿਰਨ ਤੂੰ ਉਹਨੂੰ ਲੈ ਕੇ ਡੋਲ ਨਿਕਲ ਗਈ ਆ।
ਮਾਤਾ, ਜਾਣਾ ਨਹੀਂ ਜਿੱਥੇ ਜਾਣਾ? ਤੈਨੂੰ ਹਰ ਇੱਕ ਗੱਲ ਪੁੱਛ ਕੇ ਜਾਇਆ ਕਰੀਏ ਹੁਣ? ਜਿੱਥੇ ਜਾਣਾ, ਉੱਥੇ ਜਾਣਾ ਹੀ ਪੈਂਦਾ ਹੈ।
ਤੇ ਜਾ। ਤੇ ਜਾ, ਮੈਂ ਕਿਹੜਾ ਤੈਨੂੰ ਕੁਛ ਕਿਹਾ? ਮੈਂ ਵੀ ਆਪਣੀ ਦਵਾਈ ਲੈਣ ਫੂਕਣ ਜੋਗੇ ਗੋਡੇ ਦੁਖਦੇ, ਮੈਂ ਆਪੇ ਹੀ ਤੁਰ ਗਈ ਆ। ਤੁਹਾਨੂੰ ਨਹੀਂ ਮੈਂ ਪੁੱਛਦੀ, ਮੈਂ ਤੇ ਏਦਾਂ ਹੀ ਰੁਲਦੀ ਖਾਪਦੀ ਰਹਿਣੀ। ਮੈਂ ਤੈਨੂੰ ਵੀ ਨਹੀਂ ਪੁੱਛਦੀ, ਤੈਨੂੰ ਵੀ ਨਹੀਂ ਪੁੱਛਦੀ। ਉਹੋ ਜਿਹੀ ਇਹ ਤੇ ਉਹੋ ਜਿਹੀ ਤੂੰ। ਜਾਓ, ਜਾਓ, ਮੇਰੇ ਲਾਗੋਂ ਜਾਓ।
ਹੁੰਦੇ ਨਹੀਂ ਟਲਦੀ ਤੇ ਮਗਰੋਂ ਵੇਖ ਲਾ ਕੀ ਕੁਛ ਕਰਦੀ ਹੈ।
ਚੱਲ ਚੱਲੀਏ ਯਾਰ, ਇਹਨੂੰ
ਕਰਦੀ ਮਗਰੋਂ ਮੈਂ।